ਹਾਂਜੀ, ਇਹ ਤੁਹਾਡਾ ਜਾਣਿਆ ਪਛਾਣਿਆ ਸ਼ਹਿਰ ਆ, ਕਿਉਂਕਿ ਇਹ ਕੋਈ ਦੇਸ਼ ਨਹੀਂ ਹੈਗਾ। ਇਹ ਸ਼ਹਿਰ ਦੇ ਵਿੱਚ ਕੁਛ ਟਾਈਮ ਪਹਿਲਾਂ ਬਹੁਤ ਵੱਡੇ ਵੱਡੇ ਰੇਤੇ ਦੇ ਟਿੱਬੇ ਹੁੰਦੇ ਤੀ, ਅੱਜ ਦੇ ਟਾਈਮ ਗਗਨਚੁੰਬੀਆਂ ਇਮਾਰਤਾਂ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਤੇ ਇਸ ਸ਼ਹਿਰ ਦਾ ਨਾਮ ਹੈ ਦੁਬਈ। ਦੁਬਈ ਦੇ ਵਿੱਚ ਅੱਜ ਦੇ ਟਾਈਮ ਤੇ ਟੌਪ ਲਿਸਟ 'ਚ ਬਿਜ਼ਨਸਮੈਨ ਜਿਹੜੇ ਨੇ ਉਹ ਰਹਿ ਰਹੇ ਨੇ, ਕਿਉਂਕਿ ਬਿਜ਼ਨਸ ਦੇ ਇੱਥੇ ਦੇ ਬਹੁਤ ਜ਼ਿਆਦਾ ਗਰੋ ਕਰ ਰਹੇ ਨੇ। ਉਹ ਇਸ ਲਈ ਕਰ ਰਹੇ ਨੇ, ਇੱਕ ਤਾਂ ਇੱਥੇ ਇਹ ਸਾਂਝੀ ਕੰਟਰੀ ਆ, ਇੱਥੇ ਹਰ ਇੱਕ ਦੇਸ਼ ਦਾ ਜਿਹੜੇ ਲੋਕ ਨੇ, ਟੂਰਿਸਟ ਵੀ ਪਲੇਸ ਬਣ ਚੁੱਕੀ ਹੈ ਇਹ, ਆਉਣਾ ਪਸੰਦ ਕਰਦੇ ਨੇ ਤੇ ਈਜ਼ਲੀ ਆ ਵੀ ਪਾਉਂਦੇ ਨੇ। ਤੇ ਇੱਕ ਸਿਕਿਉਰਿਟੀ ਸਿਸਟਮ ਇਹਦਾ ਬੜਾ ਜ਼ਬਰਦਸਤ ਆ। ਤੇ ਇੱਥੇ ਜਿਹੜੇ ਸੈਮੀਨਾਰ ਵੱਡੀਆਂ ਵੱਡੀਆਂ ਕੰਪਨੀਆਂ ਕਰਾ ਰਹੇ ਨੇ, ਜਿੱਦਾਂ ਕਿ ਔਨਲਾਈਨ ਬਿਜ਼ਨਸ, ਜਿਵੇਂ ਇੰਪੋਰਟ ਐਕਸਪੋਰਟ ਦਾ ਕੰਮ ਆ ਜਾਂ ਕੱਪੜੇ ਦਾ ਕੰਮ ਆ ਜਾਂ ਕਾਰ ਦਾ, ਮੈਡੀਕਲ ਦਾ, ਹਰ ਇੱਕ ਕੰਮ ਇੱਥੇ ਬਹੁਤ ਵੱਡੀ ਮਾਤਰਾ 'ਚ ਚੱਲ ਰਿਹਾ, ਕਿਉਂਕਿ ਇਹ ਇੱਕ ਟੈਕਸ ਫ੍ਰੀ ਕੰਟਰੀ ਆ। ਇੱਥੇ ਕੋਈ ਟੈਕਸ ਨਹੀਂ ਲੱਗਦਾ ਹੈਗਾ। ਜਿੱਦਾਂ ਕਿ ਲੰਡਨ ਤੋਂ ਕਿਸੇ ਨੇ ਸਮਾਨ ਮੰਗਾਉਣਾ ਤਾਂ ਉਹ ਪਹਿਲਾਂ ਦੁਬਈ ਮੰਗਾਉਂਦਾ, ਦੁਬਈ ਤੋਂ ਫਿਰ ਇੰਡੀਆ ਜਾਂਦਾ ਜਾਂ ਪਾਕਿਸਤਾਨ ਜਾਂ ਅਦਰਸ ਕੰਟਰੀ ਕੋਈ ਵੀ। ਤਾਂ ਇਹ ਬਹੁਤ ਜ਼ਿਆਦਾ ਵੱਡੀਆਂ ਓਪਰਚੁਨਿਟੀਆਂ ਦੇ ਰਿਹਾ ਇਹ ਬਿਜ਼ਨਸ ਕਰਨ ਵਾਸਤੇ ਲੋਕਾਂ ਨੂੰ। ਤਾਂ ਇਹਦੇ ਵਿੱਚ ਲੋਕ ਰਹਿਣਾ ਤੇ ਬਿਜ਼ਨਸ ਕਰਨਾ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਤੇ ਆਹ ਤੁਸੀਂ ਥੋੜ੍ਹਾ ਜਿਹਾ ਵਿਊ ਦੇਖੋ, ਇੱਦਾਂ ਦੀਆਂ ਬਿਲਡਿੰਗਸ ਨੇ ਇਹ। ਮਿਊਜ਼ੀਅਮ ਆਫ the future ਦੇ ਨੇੜੇ ਦਾ ਇੱਕ ਨਿਊ ਮਾਲ ਓਪਨ ਹੋਇਆ, ਉਹਦੀ ਇਹ ਵੀਡੀਓ ਸ਼ੂਟ ਕੀਤੀ ਆਪਾਂ ਛੋਟੀ ਜਿਹੀ। ਤੇ ਇੱਦਾਂ ਦੀਆਂ ਵੀਡੀਓ ਦੇਖਣ ਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।